ਅਜੀਬ ਅਜੀਬ ਅਸੀਂ ਫਾਈਲ ਦੇ ਵਿੱਚ ਇੱਕ ਜੋ ਟੰਡਨ ਮੋਹੱਲੇ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾ ਦਾ ਬੰਦਾ ਹੈਗਾ ਉਰਫ ਮਨੀ ਇਹਦੇ ਉੱਪਰ 7 ਐਫ ਆਈ ਆਰਸ ਨੇ ਐਂਡੀਪੀਐਸ ਐਕਟ ਦੇ ਅੰਡਰ ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇਥੇ ਇਨਕ੍ਰੋਚਮੈਂਟਸ ਵਗੈਰਾ ਸੀ ਤੇ ਸਿਵਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਦਿੱਤਾ ਹੈਗਾ ਤੇ ਇਹਦੇ ਉੱਪਰ ਵੀ 7 ਟੋਟਲ ਐਫ ਆਈ ਆਰਸ ਨੇ ਮਨੀਸ਼ ਟੰਡਨ ਦੱਸਿਆ ਰਿਹਾ ਹੈ ਉਹ ਇਸ ਵਕਤ ਵੀ ਜੇਲ੍ਹ ਦੇ ਵਿੱਚ ਹੈ ਹਾਂਜੀ ਸਾਥ ਉਸਕੇ ਉਪਰ ਐਫਆਈਆਰ ਤੇ ਆ ਪੈਡਲਸ ਹੈਗਾ ਤੇ ਏਰੀਆ ਦੇ ਵਿੱਚ ਮਤਲਬ ਕਾਫੀ ਸਾਰੇ ਲੋਕਾਂ ਨੂੰ ਡਰਗਸ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਦੇ ਉੱਪਰ ਰਿਫਰ ਦੇ ਸਾਥ ਤੋਂ ਕਲੇਫਰ ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਕੰਨਾਂ ਦੇ ਵਿੱਚ ਅੱਜ ਇੱਕ ਹੀ ਹੈਗਾ ਜੀ ਅੱਜ ਤੇ ਇੱਕ ਹੀ ਹੈ ਇਸ ਤੋਂ ਪਹਿਲਾਂ ਵੀ ਕੰਨਾਂ ਦੇ ਵਿੱਚ ਜਿਹੜਾ ਮੇਡ ਮਾਰਕੀ ਜੈਕਸਿਟ ਕੀਤਾਇਆ ਸੀ ਦੂਜਾ ਵੱਡਾ ਐਕਚੁਅਲ ਖਤਰਾ ਤਸਕਰ ਨੂੰ ਵੀ ਵਾਰਨਿੰਗ ਦੇਣਾ ਚਾਹੁੰਦੇ ਆ ਜੀ ਮੈਂ ਪਹਿਲਾਂ ਤੋਂ ਤੁਹਾਡੇ ਮਾਧਿਅਮ ਰਹੀ ਤੇ ਤੁਹਾਨੂੰ ਤੇ ਆਮ ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬੀਤੇ 20 ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 ਐਫਆਈਆਰ ਦਰਜ ਕਰ ਚੁਕੇ ਤੇ 100 ਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁਕੇ ਆ ਤੇ 8 ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਆ ਜੋ ਕੰਜ਼ਿਊਮਰਸ ਨੇ ਉਹਨਾਂ ਦੀ ਮਦਦ ਲਈ ਵੀ ਅਸੀਂ ਅ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਕਰਦੇ ਪੰਚਾਇਤ ਸਪੋਰਟ ਕਰਦੀ ਅਸੀਂ ਇਦਾਂ ਦੇ 8 ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਭੇ ਭਰਤੀ ਕਰਾਇਆ ਅਸੀਂ ਔਰ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕਰਕੇ ਜੋ ਬੰਦੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀਆਂ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁਣ ਤੱਕ ਅਰੈਸਟ ਹੋਏ ਹਨ ਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਹੈ ਤੇ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫਰਮੇਸ਼ਨ ਆਈ ਸਾਨੂੰ ਕਿਉਂਕਿ ਹੁਣ ਲੋਕੀ ਵੀ ਬੜੇ-ਬੜੇ ਚੜ੍ਹ ਕੇ ਦੱਸ ਰਹੇ ਹਨ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ 73 ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ ਚ ਭੇਜਿਆ ਜਾਏਗਾ ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਹੈ ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਹੈ ਜੋ ਆ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆ ਓਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਲਿਖਤੀ ਤੌਰ ਤੇ ਉਹ ਦੇਣ ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੇ ਨਾ ਤਾਂ ਵੇਚੇਗੇ ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀ ਹੋਈ ਹੈ ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਹਾਂ ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲ ਐਸੋਸੀਏਸ਼ਨ ਸੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾ ਹੈਗੇ ਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੋਸਾਇਟੀ ਦੀ ਹੁੰਦੀ ਹੈ ਉਹਦੇ ਅੰਦਰ ਅਸੀਂ ਮੁੱਖ ਤਾਰਾ ਦੇ ਅੰਦਰ ਲੈ ਕੇ ਆਈਏ ਪਰ ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਦਾ ਡਾਰਕ ਕ੍ਰੈਕਟ ਹੋਇਆ ਸੀ ਗੁਰਦੀਪ ਸਿੰਘ ਰਾਣਾ ਜਿਹੜਾ ਕਿ ਜੇਲ੍ਹ ਦੇ ਵਿੱਚ ਮੰਦਾ ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ ਕੀ ਉਸ ਪ੍ਰोसीडिंग ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਬਧਾਇਆ ਜਾ ਰਿਹਾ ਅ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ ਅਸੀਂ ਚੈੱਕ ਕਰ ਰਹੇ ਹਾਂ ਤੇ ਅਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ ਕਾਫੀ ਨੋਟੋਰੀਅਸ ਰਿਹਾ ਹੈਗਾ ਹੁਣ ਤੋਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕ ਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ ਤਾਂ ਕੁਝ ਹੋ ਸਕਦਾ ਲੀਗਲੀ ਜੋ ਕੁਝ ਹੋ ਪਾਏ ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਮੰਗ ਰਹੀ ਸੀ ਰੀਟਿਨੇਸ਼ਨ ਦੇ ਵਿੱਚ ਆਪਸ਼ਨ ਹੋਈ ਤਾਂ ਜ਼ਰੂਰ ਹੋਣਾਗੇ ਕਿ ਐਕਸ਼ਨ ਲਵਾਂਗੇ ਹਾਂਜੀ ਹਾਂਜੀ ਉਹੀ ਕਾਨੂੰਨੀ ਤੌਰ ਤੇ ਜੋ ਹੋ ਸਕਦਾ ਕਾਨੂੰਨੀ ਕਾਰਵਾਈ ਪੰਡਤੀ ਕਾਰਵਾਈ ਕਰੀ ਜਾਏਗੀ